ਸਾਵਧਾਨ, ਤੁਹਾਡਾ ਮੋਬਾਈਲ ਕਰ ਰਿਹਾ ਤੁਹਾਨੂੰ ਬਿਮਾਰ। ਬਾਥਰੂਮ ਦੀ ਸੀਟ ਤੋਂ ਵੀ ਗੰਦਾ ਹੈ ਤੁਹਾਡਾ ਮੋਬਾਈਲ। ਤੁਹਾਡੇ ਪੇਟ ਦੇ ਵਿੱਚ ਫੈਲ ਰਹੀਆਂ ਨੇ ਗੰਭੀਰ ਬਿਮਾਰੀਆਂ। 26 ਮੋਬਾਈਲ ਉੱਤੇ ਪਾਏ ਗਏ 11,000 ਤੋਂ ਵੀ ਵੱਧ ਸੂਖਮ ਜੀਵ। ਜਦੋਂ ਤੁਸੀਂ ਵਾਸ਼ਰੂਮ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣਾ ਹੱਥ ਜ਼ਰੂਰ ਧੋਂਦੇ ਹੋ ਕਿ ਹੱਥ ਗੰਦੇ ਆ, ਪਰ ਕੀ ਤੁਸੀਂ ਜਦੋਂ ਆਪਣਾ ਮੋਬਾਈਲ ਯੂਜ਼ ਕਰਦੇ ਹੋ, ਉਸ ਤੋਂ ਬਾਅਦ ਹੱਥ ਸਾਫ਼ ਕਰਦੇ ਹੋ? ਜੀ ਹਾਂ, ਤੁਹਾਨੂੰ ਦੱਸ ਦਵਾਂ, ਤੁਹਾਡਾ ਮੋਬਾਈਲ ਫੋਨ ਤੁਹਾਡੀ Toilet Seat ਤੋਂ ਵੀ ਜ਼ਿਆਦਾ ਗੰਦਾ ਹੁੰਦਾ ਹੈ। ਜੀ ਹਾਂ, ਇਸ ਦਾ ਕਾਫੀ ਲੋਕਾਂ ਨੂੰ ਨਹੀਂ ਪਤਾ। ਅਸੀਂ ਖਾਣ ਵੇਲੇ ਵੀ, ਸੌਣ ਦੇ ਵੇਲੇ ਜਾਂ ਕੋਈ ਵੀ ਕੰਮ ਕਰ ਰਹੇ ਹੁੰਦੇ ਆ, ਫੋਨ ਸਾਡਾ ਸਾਡੇ ਹੱਥ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਅਸੀਂ ਆਪਣੇ ਹੱਥ ਦੇ ਨਾਲ ਫੇਸ ਉੱਤੇ ਜਾਂ ਕਿਤੇ ਵੀ ਹੱਥ ਲਗਾਉਂਦੇ ਆ। ਪਰ ਕੀ ਤੁਹਾਨੂੰ ਪਤਾ ਹੈ, ਤੁਹਾਡੇ ਮੋਬਾਈਲ ਦੇ ਵਿੱਚ ਬਹੁਤ ਸਾਰੇ ਅਜਿਹੇ ਬੈਕਟੀਰੀਆ ਪਾਏ ਜਾਂਦੇ ਨੇ ਜੋ ਬੇਹੱਦ ਹੀ ਖਤਰਨਾਕ ਹੁੰਦੇ ਨੇ, ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ, ਜਿਵੇਂ ਦਸਤ ਹੋ ਸਕਦਾ ਹੈ, ਫੂਡ ਪੋਇਜ਼ਨਿੰਗ ਤੇ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ। ਜੀ ਹਾਂ, ਇਹ ਡਾਕਟਰਾਂ ਦਾ ਦਾਅਵਾ ਹੈ ਕਿ ਮੋਬਾਈਲ ਫੋਨ ਜੋ ਹੈ ਉਹ ਤੁਹਾਡੀ Toilet Seat ਤੋਂ ਵੀ ਜ਼ਿਆਦਾ ਗੰਦੀ ਹੁੰਦੀ ਹੈ। ਤਾਂ ਆਖਰ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਬਚਾਅ ਕਰ ਸਕਦੇ ਹੋ? ਕਿਉਂਕਿ ਘਰ ਦੇ ਵਿੱਚ ਵੀ ਜੋ ਛੋਟੇ-ਛੋਟੇ ਬੱਚੇ ਨੇ, ਉਹ ਵੀ ਅੱਜਕੱਲ੍ਹ ਮੋਬਾਈਲ ਫੋਨ ਦਾ ਯੂਜ਼ ਕਰਦੇ ਨੇ। ਸਪੈਸ਼ਲੀ ਤੌਰ ਤੇ ਜਦੋਂ ਉਹਨਾਂ ਨੂੰ ਰੋਟੀ ਖਵਾਉਣੀ ਹੁੰਦੀ ਹੈ ਤਾਂ ਘਰ ਦੇ ਕਹਿੰਦੇ ਆ ਕਿ ਤੂੰ ਮੋਬਾਈਲ ਲੈ ਲੈ, ਤੂੰ ਮੋਬਾਈਲ ਦੇ ਵਿੱਚ ਜੋ ਦੇਖਣਾ ਉਹ ਦੇਖ ਤੇ ਨਾਲ ਰੋਟੀ ਖਾ, ਤੇ ਉਹ ਖਾਂਦੇ ਵੀ ਰਹਿੰਦੇ ਨੇ, ਮੋਬਾਈਲ ਵੀ ਦੇਖਦੇ ਨੇ। ਉਸ ਤੋਂ ਬਾਅਦ ਵੀ ਜੇਕਰ ਗੱਲ ਕਰ ਲਈਏ ਤਾਂ ਬੱਚੇ ਜੋ ਨੇ ਮੋਬਾਈਲ ਦੀ ਵਰਤੋਂ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਉਹਨਾਂ ਨੂੰ ਇਹ ਲੱਗਦਾ ਕਿ ਮੋਬਾਈਲ ਤਾਂ ਬਿਲਕੁਲ ਸਾਫ਼ ਹੈ, ਪਰ ਅਜਿਹਾ ਨਹੀਂ ਹੈ। ਮੋਬਾਈਲ ਸਭ ਤੋਂ ਜ਼ਿਆਦਾ ਗੰਦਾ ਹੁੰਦਾ ਹੈ। ਕਿਵੇਂ ਗੰਦਾ ਹੁੰਦਾ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਇਸ ਦੀ ਸਫਾਈ ਕਰ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਬਚਾ ਸਕਦੇ ਹੋ, ਉਸ ਦੇ ਲਈ ਦੇਖੋ ਇੱਕ ਖਾਸ report। Mobile phone, tablet, computer, earphone ਅਤੇ ਸਮਾਰਟ ਘੜੀਆਂ ਵਰਗੇ ਯੰਤਰ ਜੋ ਨੇ ਸਾਡੇ ਜੀਵਨ ਦੇ ਵਿੱਚ ਅਣਿੱਖੜਵਾਂ ਅੰਗ ਨੇ। ਇਹ ਨਾ ਸਿਰਫ ਰੋਜ਼ਾਨਾ ਦੇ ਕੰਮਾਂ ਨੂੰ ਸੰਭਾਲਣ ਦੇ ਲਈ ਜ਼ਰੂਰੀ ਹਨ, ਸਗੋਂ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਵੀ ਬਣ ਚੁੱਕੇ ਨੇ। ਅਸੀਂ ਹਰ ਥਾਂ ਉੱਤੇ ਮੋਬਾਈਲ ਫੋਨ ਆਪਣੇ ਨਾਲ ਰੱਖਦੇ ਨੇ, ਚਾਹੇ ਉਹ ਡਾਈਨਿੰਗ ਟੇਬਲ ਹੋਵੇ ਜਾਂ ਬਿਸਤਰਾ। ਕਈ ਲੋਕ ਆਪਣੇ ਨਾਲ ਫੋਨ ਜਾਂ ਫਿਰ ਉਹਨਾਂ ਦਾ ਜੋ ਟੈਬਲੇਟ ਹੁੰਦਾ ਉਹ ਬਾਥਰੂਮ ਤੱਕ ਵੀ ਲੈ ਕੇ ਜਾਂਦੇ ਨੇ। ਪਰ ਕੀ ਤੁਹਾਨੂੰ ਪਤਾ ਹੈ, ਇਹਨਾਂ ਗੈਜ਼ਟਸ ਤੇ ਕਈ ਅਜਿਹੇ ਬੈਕਟੀਰੀਆ ਪਾਏ ਗਏ ਨੇ ਜੋ ਬਿਮਾਰੀਆਂ ਦਾ ਕਾਰਨ ਬਣਦੇ ਨੇ।
ਫੋਨ ਦੀ ਮਕੈਨਿਜ਼ਮ ਕਾਰਨ ਹਮੇਸ਼ਾ ਹੀਟ ਨਿਕਲਦੀ ਹੈ, ਇਸ ਲਈ ਇਹ ਗੈਜਟ ਬੈਕਟੀਰੀਆ ਦੀ ਪਸੰਦੀਦਾ ਜਗ੍ਹਾ ਹੈ। ਮਾਹਰਾਂ ਨੇ ਕਿਹਾ ਹੈ ਕਿ ਬੈਕਟੀਰੀਆ, ਵਾਇਰਸ, ਫੰਗੀ ਅਤੇ ਪ੍ਰੋਟੋਜ਼ੋਆ ਸਕਰੀਨ ਉੱਤੇ ਵੱਧਦੇ ਹਨ। ਇਹ ਦਸਤ, ਫੂਡ ਪੋਇਜ਼ਨਿੰਗ, ਸਾਹ ਦੀਆਂ ਬਿਮਾਰੀਆਂ ਅਤੇ ਚਮੜੀ ਦੀ ਲਾਗ ਦਾ ਕਾਰਨ ਬਣ ਸਕਦੇ ਨੇ। ਲੋਕ ਆਪਣੀ ਫਿਟਨੈਸ ਨੂੰ ਟਰੈਕ ਕਰਨ ਦੇ ਲਈ ਸਮਾਰਟ ਘੜੀਆਂ ਪਹਿਨਦੇ ਨੇ, ਪਰ ਇਸ ਦੇ ਬੈਂਡ ਅਤੇ ਸਕਰੀਨ ਦੇ ਵਿੱਚ ਕਈ ਬੈਕਟੀਰੀਆ ਜਿਵੇਂ ਕਿ ਸਟੈਫੀਲੋਕੋਕਸ, ਸਿਊਡੋਮੋਨਸ, ਐਸਚੇਰੀਚੀਆ, ਈ ਕੋਲਾਈ, ਇਹ ਸਾਰੇ ਬੈਕਟੀਰੀਆ ਹੁੰਦੇ ਨੇ ਜੋ ਚਮੜੀ ਦੀ ਲਾਗ, ਟੌਕਸਿਕ ਸ਼ੌਕ ਸਿੰਡਰੋਮ, ਫੇਫੜਿਆਂ ਦੇ ਵਿੱਚ ਨਿਮੋਨੀਆ ਆਦਿ ਦਾ ਕਾਰਨ ਬਣਦੇ ਹਨ ਜਾਂ ਸਰੀਰ ਦੇ ਦੂਜੇ ਹਿੱਸਿਆਂ ਦੇ ਵਿੱਚ ਲਾਗ ਅਤੇ ਦਸਤ ਦਾ ਕਾਰਨ ਵੀ ਬਣ ਸਕਦੇ ਨੇ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਇਹ ਬੈਕਟੀਰੀਆ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕਾਂ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦੇ ਨੇ। ਕਈ ਘੰਟਿਆਂ ਤੱਕ ਲਗਾਤਾਰ ਈਅਰਫੋਨ ਜਾਂ ਈਅਰਪੈਡ ਦੀ ਵਰਤੋਂ ਕਰਨ ਨਾਲ ਕੰਨ ਦਾ ਤਾਪਮਾਨ ਅਤੇ ਨਮੀ ਵੱਧ ਜਾਂਦੀ ਹੈ, ਜਿਸ ਨਾਲ ਕੰਨ ਦੀ ਲਾਗ ਵੀ ਹੋ ਸਕਦੀ ਹੈ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਟੈਫਿਲੋਕੋਕਸ ਔਰੀਅਸ ਬੈਕਟੀਰੀਆ ਸਮਾਰਟਫੋਨ ਦੀ ਸਤ੍ਹਾ ਤੇ ਪਾਇਆ ਜਾਂਦਾ ਹੈ। ਇਸ ਨੂੰ ਆਮ ਤੌਰ ਉੱਤੇ ਸਟੈਫ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਕਾਰਨ ਚਮੜੀ ਦੀ ਲਾਗ ਹੋ ਸਕਦੀ ਹੈ। ਇੰਨਾ ਹੀ ਨਹੀਂ, ਜਦੋਂ ਤੁਸੀਂ ਇਸ ਬੈਕਟੀਰੀਆ ਦੇ ਸੰਪਰਕ ਦੇ ਵਿੱਚ ਆਉਂਦੇ ਹੋ ਤਾਂ ਇਹ ਫੂਡ ਪੋਇਜ਼ਨਿੰਗ ਦਾ ਕਾਰਨ ਵੀ ਬਣ ਸਕਦਾ ਹੈ। ਇਸ ਦੇ ਲਈ ਜੇਕਰ ਤੁਸੀਂ ਖਾਣਾ ਖਾਂਦੇ ਸਮੇਂ ਕਿਸੇ ਵੀ ਗੈਜਟ ਦੀ ਵਰਤੋਂ ਕਰਦੇ ਹੋ ਤਾਂ ਉਸ ਨੂੰ ਤੁਰੰਤ ਬੰਦ ਕਰ ਦਿਓ। ਇਹ ਬੈਕਟੀਰੀਆ ਗੈਜਟ ਤੋਂ ਤੁਹਾਡੇ ਹੱਥਾਂ, ਫਿਰ ਚਿਹਰੇ ਅਤੇ ਮੂੰਹ ਤੱਕ ਬਹੁਤ ਆਸਾਨੀ ਦੇ ਨਾਲ ਪਹੁੰਚ ਸਕਦੇ ਨੇ। ਐਸਚੇਰੀਚੀਆ ਕੋਲਾਈ ਜਾਂ ਫਿਰ ਈ ਕੋਲਾਈ ਵੀ ਬੈਕਟੀਰੀਆ ਹਨ ਜੋ ਗੰਭੀਰ ਲਾਗਾਂ ਦਾ ਕਾਰਨ ਬਣਦੇ ਹਨ। ਇਸ ਦੇ ਕੁਝ ਵੇਰੀਐਂਟ ਗੰਭੀਰ ਦਸਤ, ਪਿਸ਼ਾਬ ਨਾਲ ਦੀ ਲਾਗ ਅਤੇ ਗੁਰਦੇ ਦੀ ਬਿਮਾਰੀ ਦਾ ਕਾਰਨ ਬਣ ਸਕਦੇ ਨੇ। ਸਟ੍ਰੈਪਟੋਕਾਕਸ ਪਾਇਓਜੀਨਸ ਬੈਕਟੀਰੀਆ ਗਲੇ ਤੋਂ ਲੈ ਕੇ ਚਮੜੀ ਦੀ ਲਾਗ ਤੱਕ ਕਈ ਤਰ੍ਹਾਂ ਦੀਆਂ ਲਾਗਾਂ ਦਾ ਕਾਰਨ ਬਣ ਸਕਦਾ ਹੈ। ਇਹ ਮੋਬਾਈਲ ਫੋਨ ਸਣੇ ਕਈ ਸਤਹਾਂ ਉੱਤੇ ਲੰਬੇ ਸਮੇਂ ਤੱਕ ਜ਼ਿੰਦਾ ਰਹਿ ਸਕਦਾ ਹੈ, ਜਿਸ ਦੇ ਨਾਲ ਇਸ ਦੇ ਫੈਲਣ ਦਾ ਖਤਰਾ ਵੱਧ ਜਾਂਦਾ ਹੈ। ਸੂਡੋਮੋਨਸ ਐਰੀਗਿਨੋਸਾ ਬੈਕਟੀਰੀਆ ਸਾਹ ਦੀ ਲਾਗ, ਪਿਸ਼ਾਬ ਨਾਲੀ ਦੀਆਂ ਲਾਗਾਂ ਅਤੇ ਖੂਨ ਦੀਆਂ ਲਾਗਾਂ ਦਾ ਕਾਰਨ ਬਣ ਸਕਦਾ ਹੈ। ਇੱਕ ਖੋਜ ਇਸ ਦੇ ਵਿੱਚ ਕੀਤੀ ਗਈ, ਜਿਸ ਦੇ ਮੁਤਾਬਕ 26 ਮੋਬਾਈਲ ਫੋਨਾਂ ਉੱਤੇ 11,163 ਸੂਖਮ ਜੀਵ ਪਾਏ ਗਏ, ਜੋ ਖਤਰਨਾਕ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ।
ਇਸ ਲਈ ਮਾਈਕਰੋਫਾਈਬਰ ਕੱਪੜੇ ਜਾਂ ਫਿਰ ਐਲਕੋਹਲ ਵਾਈਪਸ ਦੇ ਨਾਲ ਨਿਯਮਿਤ ਤੌਰ ਉੱਤੇ ਆਪਣੇ ਗੈਜਟ ਦੀ ਸਕਰੀਨ ਅਤੇ ਬੈਕ ਕਵਰ ਨੂੰ ਸਾਫ਼ ਕਰੋ। ਬਾਥਰੂਮ ਜਾਂ ਹੋਰ ਗੰਦੇ ਵਾਤਾਵਰਣ ਦੇ ਵਿੱਚ ਫੋਨ ਦੀ ਵਰਤੋਂ ਕਰਨ ਤੋਂ ਬਚੋ। ਸਾਬਣ ਅਤੇ ਪਾਣੀ ਦੇ ਨਾਲ ਨਿਯਮਿਤ ਤੌਰ ਉੱਤੇ ਹੱਥ ਧੋਵੋ ਅਤੇ ਸੈਨੀਟਾਈਜ਼ਰ ਦੀ ਵਰਤੋਂ ਵੀ ਕਰਦੇ ਰਹੋ। ਮੋਬਾਈਲ ਦੀ ਵਰਤੋਂ ਕਰਨ ਤੋਂ ਬਾਅਦ ਚਿਹਰੇ, ਨੱਕ, ਅੱਖਾਂ ਜਾਂ ਮੂੰਹ ਨੂੰ ਛੂਹਣ ਤੋਂ ਬਚੋ। ਆਪਣੇ ਫੋਨ ਨੂੰ ਕਿਸੇ ਦੇ ਨਾਲ ਸਾਂਝਾ ਕਰਨ ਤੋਂ ਵੀ ਬਚੋ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ ਤਾਂ ਰੋਜ਼ਾਨਾ ਗੈਜਟ ਨੂੰ ਸਾਫ਼ ਕਰੋ। ਈਅਰਫੋਨ ਦੀ ਲਗਾਤਾਰ 1 ਘੰਟੇ ਤੋਂ ਵੱਧ ਵਰਤੋਂ ਬਿਲਕੁਲ ਵੀ ਨਾ ਕਰੋ, ਕਿਉਂਕਿ ਮੋਬਾਈਲ ਜਾਂ ਫਿਰ ਟੈਬਲੇਟ ਜੋ ਅਸੀਂ ਰੋਜ਼ਾਨਾ ਹੀ ਵਰਤਦੇ ਹਾਂ, ਮੋਬਾਈਲ ਤਾਂ ਸਾਡੇ ਕੋਲ ਹਮੇਸ਼ਾ ਹੀ ਸਾਡੀ ਪਾਕਟ ਦੇ ਵਿੱਚ ਜਾਂ ਫਿਰ ਸਾਡੇ ਹੱਥ ਦੇ ਵਿੱਚ ਮੌਜੂਦ ਹੁੰਦਾ ਹੈ, ਪਰ ਇਹ ਕਈ ਲੋਕਾਂ ਨੂੰ ਨਹੀਂ ਪਤਾ ਕਿ ਮੋਬਾਈਲ ਫੋਨ ਜੋ ਆਪਣੇ ਹੱਥਾਂ ਦੇ ਵਿੱਚ ਅਸੀਂ ਫੜ ਕੇ ਰੱਖਦੇ ਹਾਂ, ਉਸ ਦੇ ਉੱਤੇ ਹੀ ਬਹੁਤ ਸਾਰੇ ਅਜਿਹੇ ਬੈਕਟੀਰੀਆ ਨੇ ਜਿਸ ਦੇ ਨਾਲ ਅਸੀਂ ਬਿਮਾਰ ਹੋ ਸਕਦੇ ਹਾਂ ਜਾਂ ਸਾਡੇ ਘਰ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਿਮਾਰ ਹੋ ਸਕਦੇ ਨੇ। ਇਸ ਕਰਕੇ ਮੋਬਾਈਲ ਫੋਨ ਨੂੰ ਲਗਾਤਾਰ ਹੀ ਵਾਈਪਸ ਦੇ ਨਾਲ ਸਾਫ਼ ਕਰਦੇ ਰਹੋ, ਕਿਉਂਕਿ ਜੋ ਬੈਕਟੀਰੀਆ ਨੇ ਜੇਕਰ ਉਹ ਢਿੱਡ ਦੇ ਵਿੱਚ ਗਏ, ਮੂੰਹ ਦੇ ਵਿੱਚ ਗਿਆ, ਅੱਖ ਦੇ ਵਿੱਚ ਲੱਗ ਗਿਆ, ਤਾਂ ਉਸ ਦੇ ਨਾਲ ਤੁਹਾਨੂੰ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਤੁਹਾਡੇ ਘਰ ਦੇ ਵਿੱਚ ਜਿਹੜੇ ਜਵਾਕ ਮੋਬਾਈਲ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਵੀ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਸਮੇਂ ਸਿਰ ਜੇਕਰ ਤੁਹਾਨੂੰ ਇਸ ਜਾਣਕਾਰੀ ਜੋ ਹੈ ਮਿਲ ਗਈ ਹੈ, ਤਾਂ ਤੁਸੀਂ ਆਪਣੇ ਮੋਬਾਈਲ ਫੋਨ ਜੋ ਉਸ ਨੂੰ ਸਾਫ਼ ਰੱਖੋ, ਤਾਂ ਜੋ ਤੁਸੀਂ ਗੰਭੀਰ ਬਿਮਾਰੀਆਂ ਤੋਂ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਬਚਾ ਸਕੋ। Bureau report, Hamdard TV.